Punjab ਦੇ ਵਿੱਚ ਆਈਏਐਸ ਅਫਸਰਾਂ ਦੇ ਹਵਾਈ ਸਫ਼ਰ ਤੇ ਉਂਗਲ ਉੱਠਣ ਲੱਗੀ ਹੈ। ਕਈ ਤਰ੍ਹਾਂ ਦੇ ਸਵਾਲ ਕੈਗ ਨੇ ਖੜੇ ਕਰ ਦਿੱਤੇ ਨੇ, ਯਾਨੀ ਕਿ ਹਵਾਈ ਟਿਕਟਾਂ ਦੀ ਖਰੀਦ ਉੱਤੇ ਵਾਧੂ ਖਰਚ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਕੈਗ ਨੇ ਕਈ ਸਵਾਲ ਖੜੇ ਕੀਤੇ ਨੇ, Punjab ਸਰਕਾਰ ਤੋਂ ਜਵਾਬ ਵੀ ਤਲਬ ਕੀਤਾ ਹੈ। ਇਸ ਤੋਂ ਪਹਿਲਾਂ ਚੰਡੀਗੜ੍ਹ ਦੇ ਕੁਝ ਅਫਸਰਾਂ ਦੇ ਕਰਕੇ ਵੀ ਰੌਲਾ ਪਿਆ ਸੀ ਪਿਛਲੇ ਸਮੇਂ ਦੌਰਾਨ, ਜਿਨ੍ਹਾਂ ਨੇ ਪੈਰਿਸ ਦੀ ਯਾਤਰਾ ਕੀਤੀ ਸੀ, ਦੋਸ਼ ਲੱਗਿਆ ਸੀ ਕਿ ਵਾਧੂ ਖਰਚ ਕੀਤਾ ਗਿਆ। ਤਾਂ ਹੁਣ Punjab ਦੇ ਕੁਝ ਆਈਏਐਸ ਅਫਸਰਾਂ ਦੇ ਹਵਾਈ ਸਫ਼ਰ ਉੱਤੇ ਉਂਗਲ ਉੱਠੀ ਹੈ। ਪੰਜਾਬੀ ਟ੍ਰਿਬਿਊਨ 'ਚ ਛਪੀ ਰਿਪੋਰਟ ਮੁਤਾਬਿਕ ਜਿਨ੍ਹਾਂ ਨੇ ਹਵਾਈ ਟਿਕਟਾਂ ਦੀ ਖਰੀਦ ਤੇ ਵਾਧੂ ਖਰਚ ਕੀਤਾ ਹੈ, Comptroller and Auditor General CAG ਨੇ ਇਹਨਾਂ ਆਈਏਐਸ ਅਫਸਰਾਂ ਵੱਲੋਂ ਹਵਾਈ ਟਿਕਟਾਂ ਦੀ ਕੀਤੀ ਖਰੀਦ ਤੇ ਸਵਾਲ ਖੜੇ ਕੀਤੇ ਨੇ। Punjab ਸਰਕਾਰ ਨੂੰ ਪੱਤਰ ਲਿਖ ਕੇ ਇਸ ਬਾਰੇ ਜਵਾਬ ਤਲਬ ਕੀਤਾ ਹੈ। ਲੇਖਾ ਜਾਂਚ ਦੌਰਾਨ ਕੁਝ ਨੁਕਤੇ ਚੁੱਕੇ ਗਏ ਨੇ, ਜਿਨ੍ਹਾਂ ਬਾਰੇ Punjab ਨੇ ਹਾਲੇ ਸਪਸ਼ਟ ਕਰਨਾ ਹੈ। ਕਾਫੀ ਸਾਲ ਪਹਿਲਾਂ ਚੰਡੀਗੜ੍ਹ ਯੂਟੀ 'ਚ ਤਾਇਨਾਤ ਤਿੰਨ ਆਈਏਐਸ ਅਫਸਰਾਂ ਦੀ ਪੈਰਿਸ ਯਾਤਰਾ ਤੇ ਵਾਧੂ ਖਰਚ ਦਾ ਕਾਫੀ ਰੌਲਾ ਪਿਆ ਸੀ। ਇਹ ਅਧਿਕਾਰੀ ਪੈਰਿਸ ਦੇ ਸੱਤ ਦਿਨਾਂ ਦੌਰੇ ਤੇ ਗਏ ਸਨ। ਇਹਨਾਂ ਵੱਲੋਂ ਕਥਿਤ ਤੌਰ ਤੇ ਕਰੀਬ ਛੇ ਦਸ਼ਮਲਵ ਇਕਹੱਤਰ ਲੱਖ ਦਾ ਵਾਧੂ ਖਰਚ ਕੀਤਾ ਗਿਆ ਸੀ। ਇਹਨਾਂ ਅਧਿਕਾਰੀਆਂ ਨੇ ਬਿਜ਼ਨਸ ਕਲਾਸ ਵਿੱਚ ਕਥਿਤ ਤੌਰ ਤੇ ਹਵਾਈ ਸਫ਼ਰ ਕੀਤਾ। ਉਸ ਵੇਲੇ ਇਹਨਾਂ ਅਫਸਰਾਂ ਦੇ ਪੈਰਿਸ ਟੂਰ ਤੇ ਆਡਿਟ ਇਤਰਾਜ਼ ਲੱਗੇ ਸਨ। ਹੁਣ ਵੀ ਆਈਏਐਸ ਅਫਸਰ ਦੀਆਂ ਹਵਾਈ ਟਿਕਟਾਂ ਤੇ ਇਤਰਾਜ਼ ਲੱਗੇ ਨੇ। ਕੇਂਦਰੀ ਵਿੱਤ ਮੰਤਰਾਲੇ ਵੱਲੋਂ ਨਿਯਮਾਂ ਦੀ ਉਲੰਘਣਾ ਕਰਨ ਵਾਲੇ Punjab ਦੇ ਅਜਿਹੇ ਆਈਏਐਸ ਅਫਸਰਾਂ ਦੇ ਨਾਮ ਨਸ਼ਰ ਨਹੀਂ ਕੀਤੇ ਗਏ। ਇਤਰਾਜ਼ ਇਹ ਉੱਠੇ ਨੇ ਕਿ Punjab ਦੇ ਕੁਝ ਆਈਏਐਸ ਅਫਸਰਾਂ ਵੱਲੋਂ ਜੋ ਯਾਤਰਾ ਭੱਤਾ ਲਿਆ ਗਿਆ ਹੈ, ਉਸ 'ਚ ਹਵਾਈ ਟਿਕਟਾਂ ਦੀ ਖਰੀਦ ਮੌਕੇ ਕੇਂਦਰੀ ਵਿੱਤ ਮੰਤਰਾਲੇ ਵੱਲੋਂ ਜਾਰੀ ਹਦਾਇਤਾਂ ਦੀ ਪਾਲਣਾ ਨਹੀਂ ਕੀਤੀ ਗਈ ਹੈ। ਕੇਂਦਰੀ ਵਿੱਤ ਮੰਤਰਾਲੇ ਨੇ ਸੋਲਾਂ ਜੂਨ ਨੂੰ, ਯਾਨੀ ਕਿ ਦੋ ਹਜ਼ਾਰ ਬਾਈ ਨੂੰ ਹਵਾਈ ਟਿਕਟਾਂ ਨੂੰ ਲੈ ਕੇ ਬਕਾਇਦਾ ਹਦਾਇਤਾਂ ਜਾਰੀ ਕੀਤੀਆਂ ਸਨ, ਜੋ ਸਮੁੱਚੇ ਦੇਸ਼ ਦੇ ਉੱਚ ਅਫਸਰਾਂ ਤੇ ਲਾਗੂ ਸਨ। ਕੇਂਦਰੀ ਮੰਤਰਾਲੇ ਨੇ ਇਹਨਾਂ ਹਦਾਇਤਾਂ 'ਚ ਹਵਾਈ ਟਿਕਟਾਂ ਦੀ ਖਰੀਦ ਲਈ ਤਿੰਨ ਟਰੈਵਲ ਏਜੰਟਾਂ ਨੂੰ ਅਧਿਕਾਰਤ ਕੀਤਾ ਸੀ, ਜਿਨ੍ਹਾਂ 'ਚ Messrs Balmer Lawrie and Company Limited, Messrs Ashok Travels and Tours ਅਤੇ Indian Railway Catering and Tourism Corporation Limited ਸ਼ਾਮਲ ਨੇ। ਜੇ ਹਵਾਈ ਟਿਕਟਾਂ ਦੀ ਬੁਕਿੰਗ ਇਹਨਾਂ ਤਿੰਨਾਂ ਏਜੰਸੀਆਂ ਜ਼ਰੀਏ ਕੀਤੀ ਜਾਂਦੀ ਹੈ, ਤਾਂ ਇਹਨਾਂ ਏਜੰਸੀਆਂ ਵੱਲੋਂ ਕੋਈ ਏਜੰਸੀ ਚਾਰਜਿਸ ਜਾਂ ਹੋਰ ਕੋਈ ਫੀਸ ਨਹੀਂ ਲਈ ਜਾਣੀ ਸੀ। ਤਾਂ ਨਿਰਧਾਰਿਤ ਏਜੰਟਾਂ ਦੀ ਥਾਂ ਪ੍ਰਾਈਵੇਟ ਏਜੰਟਾਂ ਤੋਂ ਕਥਿਤ ਤੌਰ ਤੇ ਹਵਾਈ ਟਿਕਟਾਂ ਖਰੀਦੀਆਂ ਗਈਆਂ। Punjab ਦੇ ਕੁਝ ਆਈਏਐਸ ਅਫਸਰਾਂ ਨੇ ਇਹਨਾਂ ਨਿਰਧਾਰਿਤ ਏਜੰਟਾਂ ਦੀ ਥਾਂ ਪ੍ਰਾਈਵੇਟ ਏਜੰਟਾਂ ਤੋਂ ਹਵਾਈ ਟਿਕਟਾਂ ਖਰੀਦੀਆਂ ਅਤੇ ਪ੍ਰਾਈਵੇਟ ਏਜੰਟਾਂ ਵੱਲੋਂ ਹਵਾਈ ਟਿਕਟਾਂ ਤੇ ਸਰਵਿਸ ਫੀਸ ਵੀ ਲਗਾਈ ਗਈ ਸੀ। ਅਜਿਹਾ ਕਰਨਾ ਨਿਰਧਾਰਿਤ ਨਿਯਮਾਂ ਦੀ ਸਿੱਧੀ ਉਲੰਘਣਾ ਦੱਸਿਆ ਜਾ ਰਿਹਾ ਹੈ। ਸੋ ਇਸ ਰਿਪੋਰਟ ਮੁਤਾਬਿਕ ਇਸੇ ਤਰ੍ਹਾਂ ਆਈਏਐਸ ਅਧਿਕਾਰੀਆਂ ਨੇ ਕੇਂਦਰ ਸਰਕਾਰ ਦੇ ਨਿਰਧਾਰਿਤ ਫਾਰਮ ਉੱਤੇ ਆਪਣੇ ਬਿੱਲ ਜਮ੍ਹਾਂ ਨਹੀਂ ਕਰਵਾਏ, ਇਹ ਵੀ ਦੋਸ਼ ਹੈ। ਇਹ ਸਾਫ਼ ਕਿਹਾ ਗਿਆ ਹੈ ਕਿ ਅਜਿਹਾ ਕਰਨਾ ਵੀ ਸਿੱਧਾ ਨਿਯਮਾਂ ਦੀ ਉਲੰਘਣਾ ਹੈ। ਹਾਲਾਂਕਿ Punjab ਸਰਕਾਰ ਇਸ ਵਿੱਚ ਕੀ ਜਵਾਬ ਦਿੰਦੀ ਹੈ, ਉਹ ਹੁਣ ਦੇਖਣਾ ਹੋਵੇਗਾ, ਪਰ ਇਸ ਰਿਪੋਰਟ ਨੇ ਇਹ ਹੈਰਾਨ ਕਰਨ ਵਾਲਾ ਖੁਲਾਸਾ ਜ਼ਰੂਰ ਕੀਤਾ ਹੈ।